ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਚੁੱਕਾ ਹੈ 12:30 ਵਜੇ ਦਾ ਤੇ ਮੈਂ ਜਿੱਦਾਂ ਕਿ ਤੁਸੀਂ ਦੇਖ ਸਕਦੇ ਜੇ ਹੋ ਗਈ ਹਾਂ ਰੈਡੀ ਤੇ ਆਪਾਂ ਜਾਣਾ ਸੀ ਬਾਜ਼ਾਰ ਨੂੰ। ਤੇ ਇਸ ਕਰਕੇ ਮੈਂ ਜਗਰੂਪ ਨੂੰ ਕਿਹਾ ਵੀ ਸੀ, ਮੈਂ ਥੋੜਾ ਟਾਈਮ ਨਾਲ ਹੀ ਆ ਜਾਓ, ਆਪਾਂ ਜਾਣਾ ਜੇ। ਤੇ ਉਹ ਪੂਰਾ ਲੇਟ ਕਰਕੇ ਆਏ। ਅੱਜ ਉਧਰ ਵੱਡੇ ਭਾਜੀ ਉਹਨਾਂ ਦੇ ਘਰੇ ਚਲੇ ਗਏ ਥੋੜਾ ਟਾਈਮ ਤੇ ਉਹ ਫਿਰ ਉੱਥੇ ਲੱਗ ਗਏ ਜਾਣਾ ਤੇ ਫਿਰ ਉਹ ਜਦੋਂ ਇਦਾਂ ਬੁਲਾ ਲੈਣ ਤੇ ਫਿਰ ਉਹਨਾਂ ਨੂੰ ਜਾਣਾ ਪੈਂਦਾ। ਤੇ ਵੈਸੇ ਵੀ ਮੰਮੀ ਉੱਥੇ ਆ ਤੇ ਮੰਮੀ ਨੂੰ ਫਿਰ ਮਿਲਣ ਜਾਣਾ ਹੀ ਪੈਂਦਾ, ਕਿਉਂਕਿ ਮੰਮੀ ਤੁਹਾਨੂੰ ਪਤਾ ਫਿਰ ਠੀਕ ਨਹੀਂ ਆ। ਤੇ ਵੈਸੇ ਤੇ ਫਿਲਹਾਲ ਤਾਂ ਹੁਣ ਪੂਰਾ ਵਧੀਆ ਠੀਕ ਆ, ਪਰ ਇਹ ਹੁੰਦਾ ਜਗਰੂਪ ਨੂੰ ਕਿ ਚਲੋ ਮੈਂ ਗਿਆ ਤੇ ਹੈਗਾ ਵਾਂ, ਮੈਂ ਮਿਲ ਵੀ ਆਵਾਂ ਨਾਲ ਉਹਨਾਂ ਨੂੰ। ਤੇ ਮੰਮੀ ਦੀ ਤਬੀਅਤ ਹੁਣ ਬਹੁਤ ਵਧੀਆ, ਅੱਗੇ ਨਾਲੋਂ ਵਧੀਆ। ਤੇ ਮੈਂ ਜਾਣਾ ਸੀਗਾ, ਜਿੱਦਾਂ ਕਿ ਤੁਹਾਨੂੰ ਪਤਾ ਕਿ ਆਪਾਂ ਨੂੰ ਮੈਰਿਜ ਆ, ਮੈਂ ਸੂਟ ਲੈਣ ਜਾਣਾ ਸੀਗਾ ਤੇ ਮੈਨੂੰ ਜਗਰੂਪ ਨੇ ਬਹੁਤ ਲੇਟ ਕਰਤਾ। ਮੈਂ ਇਹਨਾਂ ਨੂੰ ਪਤਾ ਵੀ ਨਹੀਂ ਸੀ, ਮੈਂ ਇਹਨਾਂ ਨੂੰ ਕਿਹਾ ਵੀ ਸੀ ਥੋੜਾ ਟਾਈਮ ਨਾਲ ਆ ਜਾਓ, ਆਪਾਂ ਜਲਦੀ ਜਾ ਕੇ ਜਲਦੀ ਆਉਣਾ, ਕਿਉਂਕਿ ਬਾਅਦ ਵਿੱਚ 12:30 ਵਜੇ ਦਾ ਹੁਣ ਟਾਈਮ ਹੋ ਗਿਆ ਤੇ 1 ਵੱਜ ਜਾਣੇ ਸਾਨੂੰ ਚਲਦਿਆਂ ਚਲਦਿਆਂ ਨੂੰ ਘਰੋਂ ਹੀ, ਤੇ 1:30 ਵਜੇ ਮਾਰਕੀਟ ਪਹੁੰਚਣਾ। ਤੇ ਫਿਰ ਤੁਹਾਨੂੰ ਪਤਾ ਬੀਬੀਆਂ ਨੇ ਜਦੋਂ ਸੂਟ ਖਰੀਦਣੇ ਹੋਣ ਤੇ ਟਾਈਮ ਤੇ ਲੱਗਦਾ ਹੀ ਲੱਗਦਾ। ਤੇ ਉਹ ਸੂਟ ਖਰੀਦਦਿਆਂ ਖਰੀਦਦਿਆਂ ਮੈਨੂੰ ਲੱਗਦਾ ਕਿ 3 ਵੱਜ ਹੀ ਜਾਣੇ ਤੇ 3 ਵਜੇ ਪ੍ਰਭ ਨੇ ਸਕੂਲੋਂ ਆਉਣਾ। ਤੇ ਅੱਜ ਅਮਨ ਵੀ ਨਹੀਂ ਘਰ ਹੈਗੀ, ਉਹ ਵੀ ਪਤਾ ਨਹੀਂ ਕਿੱਧਰ ਗਈ, ਉਹ ਵੀ ਚਾਬੀ ਸਾਡੇ ਘਰੇ ਹੀ ਫੜਾ ਕੇ ਗਈ ਹੈ ਤੇ ਉਹ ਵੀ ਨਹੀਂ ਅਜੇ ਤੱਕ ਆਈ। ਤੇ ਮੈਨੂੰ ਹੁਣ ਇਹ ਹੈ ਕਿ ਜੇ ਉਹਦੀ ਚਾਬੀ ਵੀ ਸਾਡੇ ਘਰੇ ਹੋਈ ਤੇ ਉਹ ਮੈਡਮ ਬਾਅਦ 'ਚ ਚਾਬੀ ਕਿੱਧਰ ਨੂੰ ਲਊਗੀ ਜੇ ਮੈਂ ਵੀ ਲੋਕ ਲਾ ਗਈ। ਤੇ ਹੁਣ ਮੈਨੂੰ ਲੱਗਦਾ ਕਿ ਸਾਨੂੰ ਦੋਨੋਂ ਚਾਬੀਆਂ ਜਿਹੜੀਆਂ ਵਾ ਉਹ ਤੀਜੇ ਘਰੇ ਫੜਾ ਕੇ ਜਾਣੀਆਂ ਪੈਣੀਆਂ ਵਾ। ਤੇ ਕਿਉਂਕਿ ਫਿਰ ਉਹ ਆਊਗੀ ਤੇ ਉਹ ਵੀ ਬਾਅਦ ਵਿੱਚ ਖਰਾਬ ਹੋਊਗੀ। ਤੇ ਹੁਣ ਉਹਦੀ ਚਾਬੀ ਤੇ ਆਪਾਂ ਆਪਣਾ ਲੋਕ ਲਾ ਕੇ ਤੇ ਆਪਣੀ ਚਾਬੀ ਜਿਹੜੀ ਕਿ ਉਧਰ ਫੜਾ ਕੇ ਜਾਵਾਂਗੇ। ਤੇ ਫਿਰ ਕਿਉਂਕਿ ਜੇ ਪ੍ਰਭ ਸਕੂਲੋਂ ਆ ਜਾਊਗਾ ਤੇ ਮੇਰੇ ਤੇ ਵੈਸੇ ਵੀ ਬੱਚੇ ਟਿਊਸ਼ਨ ਵਾਲੇ 4 ਵਜੇ ਆਉਣੇ ਤੇ ਆਪੇ ਅਮਨ ਜੇ ਆ ਗਈ ਪਹਿਲਾਂ ਤੇ ਫਿਰ ਅਮਨ ਚਾਹ ਬਣਾ ਕੇ ਪ੍ਰਭ ਨੂੰ ਪਿਆ ਦੂਗੀ ਤੇ ਫਿਰ ਇੱਥੇ ਬੈਠ ਜਾਣਗੇ। ਤੇ ਜੇ ਨਾ ਅਮਨ ਆਈ ਤੇ ਫਿਰ ਪ੍ਰਭ ਉਧਰੋਂ ਚਾਬੀ ਲੈ ਕੇ ਆਪੇ ਇੱਧਰ ਬੈਠ ਜੂ, ਉਹਨਾਂ ਨੂੰ ਕਹਿ ਦੂੰਗੀ ਮੈਂ ਦੀਦੀ ਨੂੰ ਕਿ ਪ੍ਰਭ ਨੂੰ ਬਿਠਾ ਲਿਓ। ਤੇ ਜਗਰੂਪ ਬਸ ਆਉਣ ਹੀ ਵਾਲੇ, ਮੈਨੂੰ ਕਹਿੰਦੇ ਬਸ ਰੈਡੀ ਰਹੀਂ ਤੇ ਮੈਂ ਆ ਗਿਆ, ਜਦੋਂ ਆਪਾਂ ਉਦੋਂ ਹੀ ਚੱਲ ਪੈਣਾ। ਹੁਣ ਮੈਂ ਸਨੋਈ ਨੂੰ ਮੈਡਮ ਨੂੰ ਵੇਖਣ ਡਈ ਆ ਵੀ ਰੋਟੀ ਪਾ ਦਾਂ, ਕਿਉਂਕਿ ਇਹਨੇ ਰਾਤ ਵਾਲੀ ਰੋਟੀ ਵੀ ਨਹੀਂ ਖਾਧੀ। ਤੇ ਹੁਣ ਮੈਂ ਸਵੇਰੇ ਦੀ ਨਾਲ ਹੀ ਪ੍ਰਭ ਦੇ ਬਣਾ ਕੇ ਰੱਖ ਲਈ ਸੀਗੀ ਤੇ ਸਵੇਰੇ ਥੋੜਾ ਜਿਹਾ ਦੁੱਧ ਪਾਤਾ ਤੇ ਹੁਣ ਮੈਂ ਕਿਹਾ ਚੱਲ ਰੋਟੀ ਪਾ ਦਿੰਦੇ ਆ। ਚਲੋ ਗਾਇਸ, ਹੁਣ ਆਪਾਂ ਰੈਡੀ ਸ਼ੈਡੀ ਤੇ ਹੋਏ ਹੀ ਹੋਏ ਆ ਤੇ ਜਗਰੂਪ ਦੀ ਵੇਟ ਕਰਨ ਡਈ ਆ। ਮੈਂ ਕਿਹਾ ਉਹ ਆ ਹੀ ਜਾਣ ਤੇ ਫੇਰ ਹੀ ਆਪਾਂ ਚੱਲਦੇ ਆ। ਤੇ ਮੈਂ ਹੁਣ ਸਨੋਈ ਨੂੰ ਰੋਟੀ ਬਣਾ ਪਾ ਪਾ ਲਾਂ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਕੱਲ ਵਾਲੇ ਵਲੌਗ 'ਚ ਤੁਹਾਨੂੰ ਜਿੱਦਾਂ ਕਿ ਤੁਸੀਂ ਦੇਖਿਆ ਕਿ ਮੈਂ ਡਿੱਗ ਗਈ ਹਾਂ, ਤੇ ਇਸੇ ਕਰਕੇ ਨਾ ਮੈਨੂੰ ਡਰ ਲੱਗਦਾ ਵਲੌਗ ਇੱਦਾਂ ਬਣਾਉਣ ਤੋਂ, ਕਿਉਂਕਿ ਨਾਲ ਹੀ ਕੰਮ ਕਰਦੇ ਕਰਦੇ ਵਲੌਗ ਨਹੀਂ ਬਣਦੇ। ਸਨੋਈ ਆ ਜਾ, ਕਮ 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 ਬਾਹਰ, ਸਨੋਈ ਆ ਜਾਓ। ਤੇ ਮੈਂ ਬੜੇ ਹੀ ਧਿਆਨ ਨਾਲ ਜਦੋਂ ਇੱਦਾਂ ਕੰਮ ਕਰਨਾ ਹੁੰਦਾ ਤੇ ਨਾਲ ਦੀ ਨਾਲ ਵਲੌਗ ਜਿਹੜਾ ਵਾ ਬਣਾਉਣਾ ਹੁੰਦਾ, ਬੜੇ ਧਿਆਨ ਨਾਲ ਤੁਰਨਾ ਪੈਂਦਾ ਵਾ। ਤੇ ਹੁਣ ਆਹ ਪਈ ਸਨੋਈ ਦੀ ਪਲੇਟ ਤੇ ਇਹਦੇ 'ਚ ਆਪਾਂ ਨੂੰ ਪਾਵਾਂਗੇ ਰੋਟੀ ਵਿਚਾਰੀ ਨੂੰ।
ਪਹਿਲਾਂ ਮੈਨੂੰ ਧੋਣੀ ਪੈਣੀ, ਮੈਂ ਥੋੜੀ ਜਿਹੀ ਧੋ ਕੇ ਲੈ ਕੇ ਆਵਾਂ ਤੇ ਫਿਰ ਮਿਲਦੇ ਤੁਹਾਨੂੰ। ਇਹ ਰੋਟੀ ਖਾ ਲਾ। ਹੁਣ ਇਹੀ ਕੰਮ ਇਹਦਾ, ਜਦੋਂ ਮੈਂ ਇਹਨੂੰ ਰੋਟੀ ਨਾ ਪਾਵਾਂ ਨਾ ਤੇ ਮੇਰਾ ਧਿਆਨ ਰਹਿੰਦਾ ਕਿ ਮੈਂ ਇਹਨੂੰ ਰੋਟੀ ਨਹੀਂ ਪਾਈ, ਤੇ ਇਹਨੇ ਮੈਡਮ ਨੇ ਬਸ ਆਹ ਕੰਮ ਕਰਨਾ ਹੁੰਦਾ, ਇਹਨੇ ਖਾਣੀ ਨਹੀਂ ਹੁੰਦੀ। ਸਨੋਈ, ਰੋਟੀ ਖਾ ਲਾ ਪੁੱਤ। Go, go Snowy, come, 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 go, go. ਵੇਖੋ ਆ ਨਖਰੇ ਕਰਨ ਡਈ ਕਿੱਦਾਂ, ਮੈਂ ਨਹੀਂ ਆਕੜੀਆਂ ਮਾਰਨ ਡਈ ਆ। ਇਹਨੂੰ ਜ਼ਿਆਦੀਆਂ ਆਕੜੀਆਂ ਚੜ੍ਹੀਆਂ ਰਹਿੰਦੀਆਂ, ਨੀਂਦ ਇਹਨੂੰ ਜ਼ਿਆਦੀ ਨੀਂਦ ਚੜ੍ਹਿਆ ਰਹਿੰਦਾ ਇਹਨੂੰ ਨੀਂਦਰਾ, ਰਾਤ ਨੂੰ ਪਤਾ ਨਹੀਂ ਕੀ ਜਾਗੇ ਕਰਦੀ ਰਹਿੰਦੀ ਏ। ਹੈਂ, ਕੀ ਜਾਗਾ ਕਰਦੀ ਰਹਿੰਦੀ ਤੂੰ? ਦੱਸ, ਜਿਹੜੇ ਤੈਨੂੰ ਇੰਨੀਆਂ ਨੀਂਦਾਂ ਚੜ੍ਹੀਆਂ ਰਹਿੰਦੀਆਂ ਵਾ। ਰੋਟੀ ਪਾਣੀ ਦਾ ਕੋਈ ਤੈਨੂੰ ਨਹੀਂ ਫਿਕਰ, ਘਰ ਬਾਰ ਦਾ ਤੈਨੂੰ ਕੋਈ ਫਿਕਰ ਨਹੀਂ ਆ, ਤੇ ਤੇਰੇ ਤੋਂ ਇੱਕ ਰੋਟੀ ਪੱਕੀ ਖਾਧੀ ਵੀ ਨਹੀਂ ਜਾਂਦੀ। ਹੈਂ? ਵੇਖ ਵੇਖ, ਹੁਣ ਇਹਨੇ ਦੁੱਧ, ਵੇਖਿਓ, ਇੱਧਰ ਵੇਖਿਓ, ਇਹਨੇ ਦੁੱਧ ਦੁੱਧ ਪੀ ਲੈਣਾ ਜੇ ਤੇ ਇਹਨੇ ਰੋਟੀ ਫੇਰ ਉੱਥੇ ਹੀ ਛੱਡ ਦੇਣੀ। ਮੈਨੂੰ ਇਹਦੀਆਂ ਇਹਨਾਂ ਗੱਲਾਂ ਤੋਂ ਗੁੱਸਾ ਚੜ੍ਹਦਾ ਕਿ ਤੈਨੂੰ ਜੇ ਮੈਂ ਰੋਟੀ ਪਾਈ ਆ ਤੇ ਖਾ ਲਾ, ਖਾ ਮਰ ਲੈ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਇੱਦਾਂ ਕਰਦੀ ਏ। ਹੁਣ ਇਹਨੇ ਦੁੱਧ ਦੁੱਧ ਤੇ ਜਿਹੜੀ ਸਬਜ਼ੀ ਸਬਜ਼ੀ ਹੈ ਨਾ, ਉਹ ਇਹਨੇ ਫੜ ਕੇ ਖਾ ਲੈਣੀ। ਖਾਓ। ਮੈਂ ਬਸ ਤੇਰੇ ਸਰ੍ਹਾਣੇ ਹੀ ਖੜੀ ਤੈਨੂੰ ਵੇਖਣ ਵਾਸਤੇ ਕਿ ਜਲਦੀ ਜਲਦੀ ਰੋਟੀ ਖਾ, ਕੀ ਕਰਦੀ ਤੇ ਕੀ ਨਹੀਂ। ਬੱਚਾ ਹੋਵੇ ਤੇ 2 ਘੰਟੇ ਲਾ ਕੇ ਉਹਨੂੰ ਰੋਟੀ ਖਵਾ ਦਾਂ ਮੈਂ, ਤੂੰ ਹੋ ਪ੍ਰਭ ਹੋਵੇ ਤੇ ਇਹਨੂੰ ਪੂਰੀ ਖਾ ਕੇ ਤੇ ਫੇਰ ਉੱਠਣਾ ਹੀ। ਤੇ ਇਹਦੇ ਵੱਲ ਇਹਨੂੰ ਕੀ ਕਵੇ। ਬਾਹਰ ਅੱਜ ਸੱਚ ਆਪਣਾ ਸਾਗ ਬਣਿਆ ਹੈਗਾ ਸ਼ਾਮ ਦੀ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਆਟਾ ਵੀ ਮੈਂ ਸਵੇਰੇ ਗੁੰਨ ਲਿਆ ਸੀਗਾ ਤੇ ਆਟਾ ਕੱਲ੍ਹ ਮੰਮੀ ਨੇ ਸਾਗ ਬਣਾਇਆ ਸੀ ਉੱਥੇ ਪਿੰਡ ਤੇ ਉਹ ਸਾਗ ਭੇਜਿਆ ਸੀਗਾ, ਸਾਗ ਹੈਗਾ ਵਾ ਤੇ ਅੱਜ ਰਾਤ ਦਾ ਆਪਣਾ ਸਰ ਜਾਣਾ ਵਾ ਤੇ ਸਵੇਰੇ ਵੇਖਾਂਗੇ। ਸਵੇਰੇ ਵੀ ਚੱਲ ਸਰ ਹੀ ਜਾਣਾ ਕਿਉਂਕਿ ਸਾਗ ਵਧੀਆ ਵਾਹਵਾ ਆਪਣਾ ਭੇਜਿਆ ਹੋਇਆ ਮੰਮੀ ਨੇ। ਤੇ ਇਹ ਮੰਮੀ ਨੇ ਮੇਰੀ ਨਿਊ ਜੁੱਤੀ ਲਿਆਂਦੀ ਸੀਗੀ ਤੇ ਮੈਂ ਕਿਹਾ ਚਲੋ ਅੱਜ ਨਾ ਇਹਨੂੰ ਮੈਂ ਵੇਅਰ ਕਰਕੇ ਵੇਖਨੀ ਆ, ਕਿਉਂਕਿ ਇਸ ਪੈਰ ਤੋਂ ਥੋੜ੍ਹੀ ਲੂਜ਼ ਇੱਧਰ ਵਾਲੇ ਤੋਂ ਤੇ ਇੱਧਰ ਵਾਲੇ ਤੋਂ ਸਹੀ ਹੈ। ਤੇ ਮੈਨੂੰ ਇਹ ਹੈ ਕਿ ਅੱਜ ਮੈਂ ਥੋੜ੍ਹਾ ਪਾ ਕੇ ਤੇ ਤੁਰ ਕੇ ਵੇਖਾਂ ਇਹਦੇ ਨਾਲ, ਅਗਰ ਕੀ ਲੱਥੀ ਨਾ ਇਸ ਪੈਰ ਤੋਂ, ਜਿੱਧਰੋਂ ਲੂਜ਼ ਆ ਉੱਧਰੋਂ ਨਾ ਲੱਥੀ ਤੇ ਫਿਰ ਤੇ ਚਲੋ ਹਨਾ ਮੈਂ ਮੈਰਿਜ ਤੇ ਪਾ ਕੇ ਜਾ ਸਕਦੀ ਹਾਂ। ਲੋ ਆਹ ਵੇਖੋ, ਹੁਣ ਉਹ ਪਹੁੰਚ ਗਈ ਆ, ਖਾਧੀ ਨਹੀਂ ਆ। ਆਹ ਵੇਖੋ, ਆਹ ਕੰਮ ਜੇ ਇਹਦੇ, ਐਦਾਂ ਕਰਦੀ ਏ ਚੜੇਲ ਜੀ, ਰੋਟੀ ਨਹੀਂ ਖਾਂਦੀ ਪੂਰੀ। ਤੇ ਜੇ ਤੇ ਪੈਰਾਂ ਚੋਂ ਲੱਥਦੀ ਦਿਖੀ ਮੈਨੂੰ ਤੇ ਫਿਰ ਮੈਂ ਵੇਖੂੰ ਜੇ ਉੱਥੇ ਕੋਈ ਹੋਇਆ ਮੋਚੀ ਤੇ ਫਿਰ ਆਪਾਂ ਉਹਦੇ ਤੋਂ ਥੋੜ੍ਹੀ ਜਿਹੀ ਇਹਨੂੰ ਸੈਟਿੰਗ ਕਰਵਾ ਕੇ ਲਿਆਵਾਂਗੇ। ਜੇ ਨਾ ਹੋਇਆ ਤੇ ਫਿਰ ਮੈਂ ਦੂਸਰੀ ਪਾ ਕੇ ਜਾਊਂਗੀ ਮੈਰਿਜ ਤੇ। ਵੈਸੇ ਤੇ ਮੈਂ ਕੋਸ਼ਿਸ਼ ਕੀਤੀ ਸੀ ਕਿ ਇਹੋ ਪਾ ਕੇ ਜਾਊਂਗੀ। ਕੋਸ਼ਿਸ਼ ਵੈਸੇ ਮੇਰੀ ਹੱਦ ਤੱਕ ਇਹ ਰਹੀ ਆ ਕਿ ਰਹੂਗੀ ਕਿ ਜੇ ਮੰਮੀ ਵਿਚਾਰੇ ਇੰਨੀ ਹਨਾ ਲੈ ਕੇ ਆਏ ਆ ਵਿਚਾਰੇ ਰੀਝ ਨਾਲ, ਤੇ ਫਿਰ ਮੈਂ ਇਹੀ ਪਾ ਕੇ ਜਾਊਂਗੀ। ਤੇ ਰਾਤੀ ਮੈਂ ਨਾ ਜਦੋਂ ਡਿੱਗੀ ਤੇ ਮੈਂ ਰੋਣ ਡਈ ਤੇ ਮੰਮੀ ਨੇ ਨਾ ਮੈਨੂੰ ਵੀ ਮੰਮੀ ਦਾ ਫੋਨ ਆ ਗਿਆ ਵੀਡੀਓ ਕਾਲ, ਤੇ ਮੰਮੀ ਮੈਨੂੰ ਕਹਿੰਦੇ, "ਕੀ ਗੱਲ ਆ, ਰੋ ਕੇ ਹਟੀ ਆ?" ਪਹਿਲਾਂ ਮੈਂ ਤਾਂ ਦੱਸਿਆ ਨਾ, ਪਹਿਲਾਂ ਮੈਂ ਚੁੱਪ ਕੀਤੀ ਰਹੀ। ਫਿਰ ਮੈਂ ਜਦੋਂ ਨਾ ਮਤਲਬ ਕਿ ਫਿਰ ਮੇਰਾ ਮਨ ਇੱਕਦਮ ਹੋਰ ਭਰ ਆਇਆ ਤੇ ਫਿਰ ਮੈਂ ਦੱਸਿਆ ਮੰਮੀ ਨੂੰ ਤੇ ਮੰਮੀ ਕਹਿੰਦੇ, "ਕੋਈ ਗੱਲ ਨਹੀਂ, ਵੀ ਤੂੰ ਇਹ ਸੋਚਿਆ ਕਰ ਕਿ ਤੂੰ ਨਾ ਬੜੇ ਲੋਕਾਂ ਨਾਲੋਂ ਚੰਗੀ ਆ, ਤੈਨੂੰ ਰੱਬ ਨੇ ਇੰਨੇ ਕੁ ਜੋਗਾ ਕਰਤਾ ਕਿ ਤੂੰ ਚੱਲ ਆਪਣੇ ਨੈਣਾ ਮਤਲਬ ਕਿ ਆਪਣੇ ਪੈਰਾਂ ਸਿਰ ਤੁਰੀ ਫਿਰਦੀ ਆ। ਪਹਿਲਾਂ ਵਾਲੀ ਜ਼ਿੰਦਗੀ ਵੇਖ ਤੇ ਹੁਣ ਵਾਲੀ ਵੇਖ। ਪਹਿਲਾਂ ਮੈਂ ਰਿੜ ਕੇ ਤੁਰਦੀ ਹੁੰਦੀ ਸੀਗੀ ਪੂਰਾ, ਹਨਾ। ਤੇ ਮੰਮੀ ਕਹਿੰਦੇ ਕਿ ਤੂੰ ਇਹ ਸੋਚਿਆ ਕਰ ਕਿ ਤੈਨੂੰ ਰੱਬ ਨੇ ਬਹੁਤ ਵਧੀਆ, ਤੈਨੂੰ ਇੰਨੀ ਕੁ ਤੂੰ ਕੋਈ ਚੰਗੇ ਕਰਮ ਕੀਤੇ ਹੋਣਗੇ ਤੇ ਤੈਨੂੰ ਰੱਬ ਨੇ ਇੰਨਾ ਕੁ ਤੁਰਨ ਲਾ ਦਿੱਤਾ ਵਾ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਡਿੱਗ ਗਈ ਆ ਤੇ ਤੂੰ ਮਨ ਨਾ ਹੌਲਾ ਕਰ ਤੇ ਕੋਈ ਗੱਲ ਨਹੀਂ। ਤੇ ਇੱਦਾਂ ਨਾ ਕਈ ਵਾਰ ਬੰਦਾ ਇਮੋਸ਼ਨਲ ਹੋ ਹੀ ਜਾਂਦਾ ਹਨਾ ਆਪਦੀ ਲਾਈਫ ਤੋਂ, ਕਈ ਵਾਰ ਘਰ ਪਰਿਵਾਰ ਤੋਂ, ਘਰ ਪਰਿਵਾਰ 'ਚ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ, ਕਈ ਵਾਰ ਆਪਣੀ ਲਾਈਫ ਤੋਂ ਇਮੋਸ਼ਨਲ ਤੇ ਬੰਦਾ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ ਆ। ਤੇ ਚਲੋ ਹੁਣ ਮੈਂ ਜਗਰੂਪ ਵੀਰ ਦੀ ਵੇਟ ਕਰਦੀ ਪਈ ਹਾਂ ਤੇ ਮੈਂ ਕਿਹਾ ਆ ਹੀ ਜਾਣ ਤੇ ਫੇਰ ਹੀ ਆਪਾਂ ਜਿਹੜਾ ਕਿ ਚੱਲੀਏ। ਤੇ ਹੁਣ ਵੇਖੋ ਕਦੋਂ ਆਉਂਦੇ, ਮੈਨੂੰ ਗੁੱਸਾ ਚੜ੍ਹਨ ਦਿਆ ਵੀ ਜਲਦੀ ਜਲਦੀ ਆ ਜਾਓ, ਬਾਅਦ ਵਿੱਚ ਪ੍ਰਭ ਦੇ ਸਕੂਲੋਂ ਆਉਣ ਦਾ ਵੀ ਟਾਈਮ ਹੋ ਜਾਣਾ ਵਾ, ਜਲਦੀ ਆ ਜਾਣ। ਤੇ ਚਲੋ ਗਾਇਸ, ਹੁਣ ਆਪਾਂ ਜੇ ਉੱਥੇ ਹੋ ਸਕਿਆ ਥੋੜ੍ਹਾ ਬਹੁਤ ਵਲੌਗ ਬਣਾਵਾਂਗੇ, ਨਹੀਂ ਤੇ ਫਿਰ ਘਰੇ ਆ ਕੇ ਬਣਾਵਾਂਗੇ। ਇਹਨੂੰ ਫਿਰ ਗਰਮ ਕਰ ਦੇ।
ਕੱਚੇ।
ਕੱਚੇ, ਅੱਛਾ ਅੱਛਾ। ਇਹ ਬੋਇਲ ਕਰਕੇ ਰੱਖੇ?
ਨਾ, ਭਿਉਂ ਕੇ ਹੀ ਰੱਖੇ।
ਅੱਛਾ, ਭਿਉਂ ਕੇ ਰੱਖੇ।
ਬੋਇਲ ਕਰਕੇ ਰੱਖਾਂਗੇ ਤਾਂ ਫਿਰ ਜ਼ਿਆਦਾ ਹੋ ਜਾਣਗੇ, ਦੁਬਾਰਾ ਗਰਮ ਕਰਾਂਗੇ ਤਾਂ ਚੀੜੇ ਹੋ ਜਾਣੇ।
ਉਹ ਤਾਂ ਫਿਰ ਜ਼ਿਆਦਾ ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਕਹਿੰਦਾ, ਜਾਓ। ਨਹੀਂ, ਕੁਝ ਨਹੀਂ ਕਹਿੰਦਾ, ਜਾਓ ਤੁਸੀਂ ਤੁਰੇ ਜਾਓ। ਨਹੀਂ, ਆ ਜਾ। ਬੇਟਾ ਵੀ ਨਾਲ ਜਾਂਦਾ ਹੁੰਦਾ ਤੁਹਾਡੇ?
ਨਹੀਂ, ਕਦੇ ਕਦਾਈ ਆ ਜਾਂਦੇ ਨਾਲ।
ਅੱਛਾ ਅੱਛਾ, ਹਾਂ। ਪੜ੍ਹਦਾ ਕਿ ਜਾਂਦਾ ਸਕੂਲ?
ਸਕੂਲੇ ਗਏ ਆ।
ਅੱਛਾ ਅੱਛਾ, ਠੀਕ ਹੈ, ਵਧੀਆ। ਸਨੋਈ, ਸਨੋਈ। ਜਗਰੂਪ ਤੇ ਆਏ ਨਹੀਂ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਇਹ ਲੈ ਆਈ ਹਾਂ। ਪੌਪਕੌਰਨ ਵਾਲਾ ਭਾਈ ਜਾ ਰਿਹਾ ਸੀਗਾ, ਉਹਨਾਂ ਤੋਂ ਚਣੇ ਬੋਇਲ ਕੀਤੇ ਹੋਏ ਬਣਵਾ ਕੇ ਤੇ ਇੱਕ ਇਹ ਹੈਗੇ ਆ, ਇਹਨਾਂ ਨੂੰ ਕਹਿੰਦੇ ਫੁੱਲ ਵੜੀਆਂ। ਤੇ ਹੁਣ ਮੈਂ ਉਨੀ ਦੇਰ ਇਹ ਖਾਵਾਂ ਕਿਉਂਕਿ ਮੈਨੂੰ ਲੱਗੀ ਆ ਭੁੱਖ। ਉਹਨਾਂ ਨੇ ਪਤਾ ਨਹੀਂ ਹੁਣ ਕਦੋਂ ਕੁ ਆਉਣਗੇ, ਕਦੋਂ ਕੁ ਨਹੀਂ। ਮੈਂ ਵੇਟ ਕਰਦੀ ਕਰਦੀ ਇੱਥੇ ਹੀ ਮੈਨੂੰ ਭੁੱਖ ਲੱਗ ਗਈ ਆ। ਅਜੇ ਰਸਤੇ 'ਚ ਉੱਥੇ ਜਾ ਕੇ ਤੇ ਉਹਨਾਂ ਨੇ ਪਤਾ ਮੈਂ ਇਰਾਦਾ ਹੀ ਕੁਲਚਾ ਖਾ ਕੇ ਆਵਾਂਗੇ, ਪਰ ਮੈਨੂੰ ਲੱਗਦਾ ਨਹੀਂ ਖਵਾਉਣਗੇ ਕਿਉਂਕਿ ਟਾਈਮ ਹੋ ਜਾਣਾ ਤੇ ਫਿਰ ਆਉਂਦਿਆਂ ਨੂੰ ਪ੍ਰਭ ਨੇ ਵੀ ਆਉਣਾ ਸਕੂਲੋਂ ਤੇ ਫਿਰ ਆਪਾਂ ਖਾ ਲਈਏ, ਫਿਰ ਆਪਾਂ ਜਲਦੀ ਜਲਦੀ ਇਹ ਨਾ ਹੋਵੇ ਜਗਰੂਪ ਆ ਜਾਣ ਤੇ ਮੇਰੇ ਫਿਰ ਵਿੱਚੇ ਰਹਿਣ ਮਿਲਦੇ ਤੁਹਾਨੂੰ। ਵੇਖੋ, ਇਹਨੇ ਮੈਡਮ ਨੇ ਰੋਟੀ ਖਾਣੀ ਨਹੀਂ ਹੁੰਦੀ, ਜਿਹੜੀ ਚੀਜ਼ ਮੈਂ ਖਾਂਦੀ ਆ ਨਾ ਉਹ ਇਹਨੂੰ ਚਾਹੀਦੀ ਆ। ਰੋਟੀ ਕਿਉਂ ਨਹੀਂ ਖਾਧੀ? ਚਟੋਰੀ ਚਟੋਰੀ ਕਹਿੰਦੀ ਜੋ ਤੁਸੀਂ ਖਾਂਦੇ ਹੋ ਮੈਨੂੰ ਚਾਹੀਦਾ, ਮੈਂ ਰੋਟੀ ਨਹੀਂ ਖਾਣੀ। ਹਾਂ ਗਾਇਸ, ਬਹੁਤ ਹੀ ਜ਼ਿਆਦਾ ਟੇਸਟੀ ਚਨਾ ਚਾਟ, ਚਨਾ ਚਾਟ, ਇਹਨੂੰ ਚਨਾ ਚਾਟ ਕਹਿ ਸਕਦੇ ਆਪਾਂ। ਮਜ਼ਾ ਆ ਗਿਆ। ਲੰਘ ਜਾਓ, ਆ ਜਾਓ।
ਇਹਦੇ ਨਾਲ ਦੀ ਇੱਕ ਪੱਗ ਵੀ ਕਰ ਦਿਓ। ਹਾਂ, ਵਧੀਆ ਵਾਲੀ ਤੇ ਲਾਈਟ ਲਾਈਟ ਚ ਹੋਣੀ ਚਾਹੀਦੀ, ਮਤਲਬ ਕਿ ਲਾਈਟ weight ਜੀ, ਫੁੱਲ ਵੈਲ ਦੇ ਵਿੱਚ। ਭਾਰਾ ਫੁੱਲ ਵੈਲ ਨਹੀਂ, ਲਾਈਟ ਫੁੱਲ ਵੈਲ। ਭਾਜੀ, ਸ਼ਾਲ ਦਿਖਾ ਦਿਓ। ਲੋ ਗਾਇਸ, ਆਪਾਂ ਵੀ ਪਹੁੰਚ ਗਏ ਘਰੇ shopping ਸ਼ੂਪਿੰਗ ਕਰਕੇ ਤੇ ਪੂਰੇ ਟਾਈਮ ਤੇ ਪਹੁੰਚੇ, 3:02 ਤੇ। ਜੇ ਆਣ ਕੇ ਬਸ ਐਂਟਰ ਹੀ ਹੋਏ ਆ ਤੇ ਪ੍ਰਭ ਆ ਗਿਆ। ਸੁਣਾਈ ਆ ਗਈ। ਪ੍ਰਭ ਕਿੱਥੇ ਆ? ਆਵੇ ਆਵੇ। ਉਹ ਆਂਦਾ ਸੀ, ਮਮਾ ਮੇਰੇ ਆਉਣ ਤੱਕ ਆ ਜਾਓ ਕਿਤੇ। ਵਾਗੇ ਆਵਾ ਪਹੁੰਚ ਹੀ ਗਏ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਬੁਲਾ ਦਾਂ? ਤੂੰ ਤਾਂ ਬੁਲਾਉਣੀ ਨਹੀਂ ਹੁੰਦੀ ਕਿਸੇ ਨੂੰ, ਹਨਾ? ਲੈ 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 ਭਰਾਵਾ, ਇਹ ਨਾ ਉਧਰ ਹੀ ਰਹਿੰਦੀ ਓ। ਤੇਰਾ ਕੁੜਤਾ ਪਜਾਮਾ ਲਿਆਈ ਮੈਂ। ਹੈ
ਬਦਨਾਮੀ ਦਾ ਜਦੋਂ ਕਿਹਾ ਸੀ ਤੇ ਕਿਹਾ।
ਬਦਨਾਮੀ ਦੇ ਲੱਗਦਾ, ਬਦਨਾਮੀ ਕਿਹੜਾ ਹੁੰਦਾ ਤੇਰਾ ਲੱਗਦਾ ਕੋਈ ਬਦਨਾਮੀ ਆ ਇਹ। ਆ ਸੋਹਣਾ ਲੱਗਦਾ ਵਾ ਇਹਦੇ ਨਾਲ ਮੈਂ
ਉਹ ਰਹਿਣ ਦੋ ਫਿਰ, ਤੁਸੀਂ ਸੂਟ ਬਣਾ ਲਓ।
ਹਾਏ, ਕੀ ਕਰਦਾ ਵਾ ਵੀ? ਹਾਂਜੀ, ਛੇੜਦਾ ਮੈਨੂੰ ਗੰਦੀ ਲਾਤ ਉਹਦਾ ਕੱਢ ਕੇ ਖੜਨਾ ਤੁਹਾਡਾ ਤੇ ਸੋਹਣਾ ਹੀ ਆ। ਤੇ ਲਿਆ ਮੈਂ ਬਣਾਈ ਚਾਹ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਆਏ ਵੇਲਾ ਕੀ ਆਂਦਾ ਪ੍ਰਭ, ਵੇਲਾ ਕਦੋਂ ਦਾ ਹੈ, ਵੇਲਾ ਕਦੋਂ ਦੀ ਟੀਚਰਾਂ ਕਰਨ ਦੇ ਮੈਨੂੰ।
ਤੇ ਕੁੜਤਾ ਪਜਾਮਾ ਕਿਹੜਾ ਪਾਉਣਾ, ਦੇ ਆਏ ਉਹਨੂੰ।
ਦੇ ਕੇ ਆ। ਉਹਨੇ ਕਿੰਨੇ ਵਜੇ ਕਿਹਾ ਸੀਗਾ?
6:30 ਵਜੇ ਤੇ ਪਾਪਾ ਨੂੰ ਘਰੇ ਹੋਣਗੇ ਤੇ ਦੇ ਕੇ ਆਉਂਗਾ।
ਅੱਛਾ, ਤੇ ਆ ਤੇ ਉਹ ਲਾਈਨਿੰਗ ਲਿਆ ਕੇ ਤੇ ਉਹ ਨੀਚੇ ਜੋੜ ਕੇ ਰੱਖ ਦੇ। ਮੇਰੀ ਗੱਲ ਸੁਣੋ। ਲਓ ਜੀ, ਟਾਈਮ ਹੋ ਗਿਆ ਏ ਸ਼ਾਮ ਦਾ 6:30 ਵਜੇ ਦਾ।
ਲਓ ਜੀ।
ਬੱਚੇ ਗਏ ਸੀ ਹੁਣੇ ਬਾਹਰ। ਇਹ ਕੀ ਕਰਨ ਗਈ ਹੈ ਪਾਣੀ? ਇੱਧਰ ਆ ਜਾ। ਕਿੱਧਰ ਗਈ ਏ? ਚੋਰੀ ਚੋਰੀ। ਟਮਾਟਰ।
ਓਏ, ਚੋਰ ਫੜਿਆ ਗਿਆ, ਚੋਰ ਫੜਿਆ ਗਿਆ, ਚੋਰ ਫੜਿਆ ਗਿਆ। ਫੇਰ ਚਲੇਗੀ।
ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ ਤੇ ਮੈਂ ਇੱਥੇ ਬੈਠੀ ਹਾਂ। ਜੇ ਬੱਚੇ ਹੁਣੇ ਗਏ ਤੇ ਮੈਂ ਪ੍ਰਭ ਨੂੰ ਕਿਹਾ ਮੈਨੂੰ ਇੱਥੇ ਹੀ ਲਿਆ ਕੇ ਫੜਾ ਦੇ ਤੜਕੇ ਦਾ ਸਮਾਨ। ਮੈਂ ਤੜਕੇ ਦਾ ਤੜਕਾ ਕੱਟ ਕੇ ਤੇ ਜਾ ਕੇ ਤੇ ਸਾਗ ਨੂੰ ਤੜਕਾ ਲਾਵਾਂ ਤੇ ਫਿਰ ਬਣਾਈਏ ਰੋਟੀ।
ਇੱਥੇ ਹੀ ਡੀਜੇ ਲਾਉਣਾ ਇੱਥੇ ਹੀ ਡੀਜੇ ਲਾਉਣਾ ਇੱਥੇ ਹੀ ਡੀਜੇ ਲਾਉਣਾ।
ਤੇ ਅੱਜ ਫਾਈਨਲੀ ਮੈਨੂੰ ਮੇਰਾ ਸੂਟ
ਇਹਨੂੰ ਚੂਈ ਦੀ ਬੜੀ ਪਛਾਣ ਜੇ ਇਹਨੂੰ। ਨਾ ਕਰ ਸਨੋਈ, ਨਾ ਕਰ।
ਚੂਈ ਸੁਣਾਈ, ਚੂਈ ਚੂਈ ਚੂਈ, ਆਵੇ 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 ਆਵੇ, ਫੜੀ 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 ਫੜੀ, ਆਵੇ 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 ਆਵੇ।
ਇਹ ਨਾ ਸਵੇਰੇ ਨਾ ਮੈਂ ਉੱਥੇ ਡਈ ਕੰਮ ਕਰਨ ਰਸੋਈ 'ਚ, ਚਾਹ ਬਣਾਉਣ ਡਈ ਤੇਰੀ, ਠੀਕ ਆ?
ਆਹ ਵੇਖੋ, ਉੱਧਰ ਵੇਖੋ।
ਗਿਆ ਚੂਹਾ, ਉਹ ਵੇ, ਉਹ ਲੈ ਨਹੀਂ ਹੈਗੀ। ਇਹਨੂੰ ਕਿਤੇ ਗਿਆ ਚੂਹਾ।
ਆਇਆ। ਆ ਜਾ ਮੇਰਾ ਪੁੱਤ।
ਇਹਨੇ ਮਾਰੀ ਛਾਲ ਮਸ਼ੀਨ, ਏ ਸੁਣੇ ਥੱਲੇ ਚੱਲ, ਮਾਰੀ ਛਾਲ ਤੇ ਮਸ਼ੀਨ ਦੇ ਨਾਲ ਵੱਜ ਕੇ ਤੇ ਸਿੱਧੀ ਪੇਟੀ ਵਾਲੇ ਅੰਦਰ। ਇਹਨੇ ਪੂਰਾ ਸਟੰਟ ਮਾਰਿਆ ਤੇ ਆਪਦੀ ਵੱਲੋਂ ਮਾਰ ਕੇ ਤੇ ਫਿਰ ਜਾ ਕੇ ਤੇ ਇਹਨੇ ਉਹਨੂੰ ਲੱਭਦੀ ਰਹੀ, ਪਰ ਇਹਨੂੰ ਚੂਹਾ ਲੱਭਾ ਨਹੀਂ। ਚੂਹਾ ਪਤਾ ਨਹੀਂ ਕਿੱਧਰ ਚਲੇ ਗਿਆ। ਤੇ ਚੂਹਿਆਂ ਨੇ ਇੱਕ ਬੜੀ ਜਾਨ ਤੰਗ ਕੀਤੀ, ਮਸਾਂ ਹੀ ਪਿਛਲੀ ਵਾਰ ਆਪਾਂ ਮਾਰ ਕੇ ਕੱਢੇ ਸੀ ਹਨਾ।
ਇੱਕ ਇਹਨੂੰ ਥੋੜਾ ਜਿਹਾ ਨਾ ਸਾਈਜ਼ ਤੋਂ ਮਾਰ ਖਾ ਜਾਂਦੀ, ਵੱਡੀ ਜ਼ਿਆਦੀ ਹੈ। ਪੇਟੀ ਪੁੱਟੀ ਥੱਲੇ ਨਹੀਂ ਵੜਿਆ ਜਾਂਦਾ ਛੇਤੀ।
ਵੜਿਆ ਨਹੀਂ ਜਾਂਦਾ ਸਹੀ ਗੱਲ, ਨਹੀਂ ਫਿਰ ਵੀ ਵੜ ਜਾਂਦੀ ਬਹਿ ਬੂ ਕੇ। ਤੇ ਆਦਾ ਸੂਟ ਲਿਆਂਦਾ, ਹੁਣ ਸਵੇਰੇ ਆਪਾਂ ਕਟਿੰਗ ਕਰਾਂਗੇ ਸੂਟ ਦੀ ਤੇ ਫਿਰ ਆਪਾਂ ਉਹਨੂੰ ਸਟਿਚ ਕਰਾਂਗੇ ਤੇ ਫਿਰ ਤੁਹਾਨੂੰ ਮੈਂ ਫਾਈਨਲ ਲੁੱਕ ਵਿਖਾਉਂਗੀ ਆਪਣੇ ਸੂਟ ਦੀ ਕਿ ਕਿੱਦਾਂ ਦਾ ਤੇ ਕਿੰਨੇ ਦਾ ਆਇਆ, ਉਹ ਵੀ ਦੱਸਾਂਗੇ। ਤੇ ਕਿਉਂਕਿ ਜਿਹੜਾ ਮੈਂ ਦੂਸਰਾ ਸੂਟ ਲਿਆਂਦਾ ਸੀ, ਉਹ ਤੁਹਾਨੂੰ ਪਤਾ ਤੇ ਵਰਕ ਤੇ ਹੋਣਾ ਨਹੀਂ ਆ, ਤੇ ਇਸ ਕਰਕੇ ਫਿਰ ਮੈਂ ਜਿਹੜਾ ਕਿ ਵਰਕ ਹੋਏ ਵਾਲਾ ਹੀ ਫਿਰ ਮੈਂ ਖਰੀਦ ਲਿਆਂਦਾ ਇੱਕ। ਵੈਸੇ ਆ ਹੈ ਕਿਉਂ ਮੇਰੇ ਵਾਲ ਖਿਲਾਰਤੀ?
ਕਰਿਓ ਕਰਿਓ ਗੱਲ ਮਾੜੀ।
ਕੌਣ ਆ?